ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਇੱਕ ਅਲੱਗ ਤਰ੍ਹਾਂ ਦੀ ਭਿੰਡੀਆਂ ਦੀ ਸਬਜ਼ੀ। ਆਪਾਂ ਪਹਿਲਾਂ ਮਸਾਲਾ ਭਿੰਡੀ, ਸਿੰਪਲ ਭਿੰਡੀ, ਭਰਵੀਂ ਭਿੰਡੀ ਬਹੁਤ ਤਰ੍ਹਾਂ ਦੀ ਖਾਧੀ ਹੋਵੇਗੀ, ਪਰ ਅੱਜ ਆਪਾਂ ਬਣਾਵਾਂਗੇ ਆਲੂ ਭਿੰਡੀ, ਜੋ ਕਿ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਹੈ ਤੇ ਬਣਾਉਣ ਦੇ ਵਿੱਚ ਬਹੁਤ ਹੀ ਆਸਾਨ ਹੈ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਭਿੰਡੀਆਂ ਲਈਆਂ ਹਨ। ਇਹ ਆਪਣੀਆਂ ਘਰ ਦੀਆਂ ਭਿੰਡੀਆਂ ਹਨ, ਇਸ ਲਈ ਇਹਨਾਂ ਦਾ ਸਾਈਜ਼ ਕਿਸੇ ਦਾ ਵੱਡਾ ਤੇ ਕਿਸੇ ਦਾ ਛੋਟਾ ਹੈ। ਇਹ ਜੋ ਵੱਡੀਆਂ ਭਿੰਡੀਆਂ ਹਨ, ਇਹ ਬਿਲਕੁਲ ਕੂਲੀਆਂ ਹਨ, ਇਹ ਬਿਲਕੁਲ ਨਹੀਂ ਪੱਕੀਆਂ, ਇਸ ਲਈ ਆਪਾਂ ਇਹਨਾਂ ਨੂੰ ਯੂਜ਼ ਕਰਾਂਗੇ। ਮੈਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਸੁਕਾ ਲਿਆ ਸੀ। ਹੁਣ ਆਪਾਂ ਇਸ ਨੂੰ ਇੱਕ ਵਾਰੀ ਕੱਪੜੇ ਦੇ ਨਾਲ ਵੀ ਸਾਫ਼ ਕਰਾਂਗੇ, ਕਿਉਂ ਭਿੰਡੀਆਂ ਨੂੰ ਸੁਕਾਉਣਾ ਬਹੁਤ ਹੀ ਜ਼ਰੂਰੀ ਹੈ। ਜੇਕਰ ਇਹ ਸੁੱਕਣਗੀਆਂ ਨਹੀਂ ਤਾਂ ਇਹ ਲੇਸ ਛੱਡਣਗੀਆਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਕੱਟ ਲਿਆ ਹੈ। ਮੈਂ ਥੋੜਾ ਜਿਹਾ ਇਹਨਾਂ ਦਾ ਸਾਈਜ਼ ਮੋਟਾ ਹੀ ਕੱਟਾਂਗੀ, ਕਿਉਂਕਿ ਆਲੂਆਂ ਦੇ ਨਾਲ ਥੋੜ੍ਹੀਆਂ ਜਿਹੀਆਂ ਮੋਟੀਆਂ ਭਿੰਡੀਆਂ ਬਹੁਤ ਹੀ ਜ਼ਿਆਦਾ ਵਧੀਆ ਲੱਗਦੀਆਂ ਹਨ। ਤੁਸੀਂ ਵੀ ਇੰਨੇ ਕੀ ਸਾਈਜ਼ ਦੀਆਂ ਭਿੰਡੀਆਂ ਕੱਟਿਓ। ਇਹ ਦੇਖੋ, ਜਿਹੜੀਆਂ ਵੱਡੀਆਂ ਭਿੰਡੀਆਂ ਹਨ ਉਹ ਵੀ ਆਪਣੀਆਂ ਬਹੁਤ ਹੀ ਜ਼ਿਆਦੀਆਂ ਕੂਲੀਆਂ ਹਨ। ਹੁਣ ਤੁਹਾਨੂੰ ਮੈਂ ਇੱਥੇ ਇੱਕ ਟ੍ਰਿਕ ਦੱਸਦੀ ਹਾਂ। ਇਹ ਜੋ ਆਪਣੀ ਚਾਕੂ ਬਿਲਕੁਲ ਚਿਪਚਿਪਾ ਹੋ ਜਾਂਦਾ ਹੈ ਭਿੰਡੀਆਂ ਦੀ ਲੇਸ ਦੇ ਨਾਲ, ਉਸ ਨੂੰ ਆਪਾਂ ਥੋੜਾ ਜਿਹਾ ਨਿੰਬੂ ਦਾ ਟੁਕੜਾ ਲੈ ਕੇ ਉਸ ਦੇ ਨਾਲ ਸਾਫ਼ ਕਰ ਲਵਾਂਗੇ, ਜਿਸ ਦੇ ਨਾਲ ਇਸ ਦੀ ਚਿਪਚਿਪਾਹਟ ਬਿਲਕੁਲ ਸਾਫ਼ ਹੋ ਜਾਂਦੀ ਹੈ ਤੇ ਭਿੰਡੀਆਂ ਵੀ ਬਿਲਕੁਲ ਲੇਸਲੀਆਂ ਨਹੀਂ ਹੁੰਦੀਆਂ। ਆਪਾਂ ਸਾਰੀਆਂ ਭਿੰਡੀਆਂ ਕੱਟ ਲਈਆਂ ਹਨ। ਹੁਣ ਇੱਥੇ ਮੈਂ ਤਿੰਨ ਆਲੂ ਪਹਿਲਾਂ ਕੱਟ ਲਏ ਸੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤੇ ਆਪਾਂ ਇਸ ਸਾਈਜ਼ ਦੇ ਲੰਮੇ ਲੰਮੇ ਪਤਲੇ ਪਤਲੇ ਆਲੂ ਕੱਟਾਂਗੇ। ਹੁਣ ਆਪਾਂ ਇੱਕ ਕੜਾਈ ਗੈਸ ਤੇ ਰੱਖਾਂਗੇ ਤੇ ਉਸ ਦੇ ਵਿੱਚ ਆਪਾਂ ਤੇਲ ਪਾਵਾਂਗੇ। ਇੱਥੇ ਮੈਂ ਸਰੋਂ ਦਾ ਤੇਲ ਪਾਇਆ ਹੈ। ਜਦੋਂ ਆਪਣਾ ਤੇਲ ਗਰਮ ਹੋ ਗਿਆ ਤੇ ਉਸ ਦੇ ਵਿੱਚ ਆਪਾਂ ਥੋੜੀ ਜਿਹੀ ਹਿੰਗ, ਅੱਧਾ ਚਮਚ ਜੀਰਾ ਤੇ ਅੱਧਾ ਚਮਚ ਅਜਵਾਇਣ ਦਾ ਪਾ ਦੇਵਾਂਗੇ। ਇਸ ਨੂੰ ਆਪਾਂ ਥੋੜਾ ਜਿਹਾ ਭੁੰਨਾਂਗੇ। ਥੋੜਾ ਜਿਹਾ ਭੁੰਨਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਲਸਣ ਤੇ ਅਦਰਕ ਐਡ ਕਰਾਂਗੇ। ਇਹ ਸਾਰੀਆਂ ਚੀਜ਼ਾਂ ਪਾਉਣ ਦੇ ਨਾਲ ਭਿੰਡੀਆਂ ਦੀ ਸਬਜ਼ੀ ਦਾ ਟੇਸਟ ਅਲੱਗ ਹੀ ਹੁੰਦਾ ਹੈ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਹਨ। ਹੁਣ ਇਸ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਦੋ ਪਿਆਜ਼ ਪਾ ਦਿੱਤੇ ਹਨ। ਤੁਸੀਂ ਇਸ ਤਰ੍ਹਾਂ ਇੱਕ ਵਾਰੀ ਭਿੰਡੀਆਂ ਬਣਾ ਕੇ ਦੇਖਿਓ, ਇਹ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੀਆਂ। ਹੁਣ ਆਪਾਂ ਪਿਆਜ਼ਾਂ ਨੂੰ ਵੀ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਇਹ ਦੇਖੋ, ਆਪਣੇ ਪਿਆਜ਼ ਵੀ ਥੋੜੇ ਬਰਾਊਨ ਹੋ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਕੱਟੇ ਹੋਏ ਆਲੂ, ਕਿਉਂਕਿ ਆਲੂਆਂ ਨੂੰ ਆਪਾਂ ਥੋੜਾ ਪਹਿਲਾਂ ਸੌਫਟ ਕਰਾਂਗੇ। ਭਿੰਡੀਆਂ ਤਾਂ ਬਹੁਤ ਹੀ ਜਲਦੀ ਪੱਕ ਜਾਂਦੀਆਂ ਹਨ, ਆਲੂ ਥੋੜਾ ਟਾਈਮ ਲੈਂਦੇ ਹਨ, ਇਸ ਲਈ ਇਹਨਾਂ ਨੂੰ ਆਪਾਂ ਪਹਿਲਾਂ ਪਾ ਕੇ ਪਕਾ ਲਵਾਂਗੇ।
ਇਸ ਤਰ੍ਹਾਂ ਪਹਿਲਾਂ ਪਾਉਣ ਦੇ ਨਾਲ ਆਲੂ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਬਣਦੇ ਹਨ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਫਿਰ ਆਲੂਆਂ ਨੂੰ ਆਪਾਂ ਕਵਰ ਕਰਕੇ ਦੋ ਤੋਂ ਤਿੰਨ ਮਿੰਟ ਦੇ ਲਈ ਇਸੇ ਤਰ੍ਹਾਂ ਪੱਕਣ ਦੇਵਾਂਗੇ। ਹੁਣ ਆਪਾਂ ਚੈੱਕ ਕਰਦੇ ਹਾਂ। ਇਹ ਦੇਖੋ, ਆਪਣੇ ਆਲੂ ਕਾਫੀ ਹੱਦ ਤੱਕ ਸੌਫਟ ਹੋ ਚੁੱਕੇ ਹਨ। ਇਹਨਾਂ ਨੂੰ ਆਪਾਂ ਇੱਕ ਵਾਰੀ ਮਾੜਾ ਜਿਹਾ ਚੈੱਕ ਵੀ ਕਰ ਲਵਾਂਗੇ। ਇਹ ਦੇਖੋ, ਹੁਣ ਆਪਣੇ ਆਲੂ ਆਪਾਂ ਚੈੱਕ ਕੀਤੇ ਹਨ। ਆਲੂ ਆਪਣੇ ਕਾਫੀ ਸੌਫਟ ਹੋ ਚੁੱਕੇ ਹਨ। ਬਾਕੀ ਜੋ ਥੋੜੇ ਬਾਲੇ ਹਨ ਉਹ ਆਪਾਂ ਭਿੰਡੀਆਂ ਦੇ ਨਾਲ ਹੀ ਇਹਨਾਂ ਨੇ ਪੱਕ ਜਾਣਾ ਹੈ। ਹੁਣ ਇੱਥੇ ਆਪਾਂ ਤਿੰਨ ਹਰੀਆਂ ਮਿਰਚਾਂ ਲਈਆਂ ਹਨ, ਉਹਨਾਂ ਨੂੰ ਆਪਾਂ ਲੰਮੇ ਲੰਮੇ ਸਲਾਈਸਸ ਦੇ ਵਿੱਚ ਕੱਟ ਲਿਆ ਹੈ ਤੇ ਉਹਨਾਂ ਨੂੰ ਆਪਾਂ ਇਸ ਦੇ ਵਿੱਚ ਪਾ ਦਿੱਤਾ ਹੈ। ਹੁਣ ਇਸ ਦੇ ਵਿੱਚ ਆਪਾਂ ਅੱਧਾ ਚਮਚ ਹਲਦੀ ਪਾਊਡਰ ਐਡ ਕਰਾਂਗੇ, ਸਵਾਦ ਦੇ ਅਨੁਸਾਰ ਨਮਕ ਪਾਵਾਂਗੇ। ਚਮਚ ਆਪਾਂ ਇੱਥੇ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕੀਤਾ ਹੈ, ਜਿਸ ਦੇ ਨਾਲ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤਾਂ ਕਿ ਮਸਾਲੇ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਕਸ ਹੋ ਜਾਣ ਤੇ ਆਲੂਆਂ ਦੇ ਵਿੱਚ ਮਸਾਲਿਆਂ ਦਾ ਫਲੇਵਰ ਆਉਣ ਲੱਗ ਪਵੇ। ਇੱਕ ਚੌਥਾਈ ਚਮਚ ਇੱਥੇ ਮੈਂ ਲਾਲ ਮਿਰਚ ਐਡ ਕਰ ਲਈ ਹੈ, ਮੈਨੂੰ ਪਹਿਲਾਂ ਯਾਦ ਭੁੱਲ ਗਿਆ ਸੀ। ਆਪਾਂ ਪਹਿਲਾਂ ਇੱਥੇ ਹਰੀਆਂ ਮਿਰਚਾਂ ਵੀ ਐਡ ਕੀਤੀਆਂ ਸਨ, ਇਸ ਲਈ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਐਡ ਕਰਾਂਗੇ। ਹੁਣ ਆਪਣਾ ਮਸਾਲਾ ਬਹੁਤ ਵਧੀਆ ਚੰਗੀ ਤਰ੍ਹਾਂ ਮਿਕਸ ਹੋ ਕੇ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਕੱਟੀਆਂ ਹੋਈਆਂ ਭਿੰਡੀਆਂ ਐਡ ਕਰ ਦਵਾਂਗੇ ਤੇ ਹੁਣ ਇਸ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਰਲਾ ਲਵਾਂਗੇ। ਤੁਸੀਂ ਸੇਮ ਇਹ ਟ੍ਰਿਕ ਫੋਲੋ ਕਰਕੇ ਜੇਕਰ ਸਬਜ਼ੀ ਬਣਾਓਗੇ ਤਾਂ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ ਤੇ ਸਾਰੇ ਵਾਰ-ਵਾਰ ਇਹੀ ਕਹਿਣਗੇ ਕਿ ਆਪਾਂ ਇਹੀ ਆਲੂ ਤੇ ਭਿੰਡੀਆਂ ਦੀ ਸਬਜ਼ੀ ਬਣਾਈਏ ਤੇ ਇਸ ਨੂੰ ਖਾਈਏ। ਜੇਕਰ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਆਪਾਂ ਕਵਰ ਕਰਕੇ ਭਿੰਡੀਆਂ ਨੂੰ ਥੋੜੇ ਟਾਈਮ ਦੇ ਲਈ ਪੱਕਣ ਦਿੱਤਾ ਹੈ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਚਾਟ ਮਸਾਲਾ, ਚੌਥਾਈ ਚਮਚ ਇਸ ਦੇ ਵਿੱਚ ਆਪਾਂ ਪਾਵਾਂਗੇ ਜੀਰਾ ਪਾਊਡਰ। ਹੁਣ ਇਸ ਦੇ ਵਿੱਚ ਆਪਾਂ ਅੱਧਾ ਨਿੰਬੂ ਦਾ ਰਸ ਪਾ ਦੇਵਾਂਗੇ। ਇਸ ਦੇ ਨਾਲ ਬਹੁਤ ਹੀ ਚਟਪਟੀਆਂ ਭਿੰਡੀਆਂ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਹਨਾਂ ਨੂੰ ਹਲਕੇ ਹੱਥਾਂ ਦੇ ਨਾਲ ਮਿਕਸ ਕਰਾਂਗੇ।
ਆਪਣੀ ਸਬਜ਼ੀ ਤਕਰੀਬਨ ਬਣ ਕੇ ਰੈਡੀ ਹੈ। ਹੁਣ ਆਪਾਂ ਬਿਲਕੁਲ ਗੈਸ ਦਾ ਫਲੇਮ ਲੋ ਕਰ ਦੇਵਾਂਗੇ ਤੇ ਇਸ ਨੂੰ ਕਵਰ ਕਰਕੇ ਬਸ ਇੱਕ ਤੋਂ ਦੋ ਮਿੰਟ ਲਈ ਪਕਾ ਲਵਾਂਗੇ, ਤਾਂ ਕਿ ਨਿੰਬੂ ਦਾ ਫਲੇਵਰ ਤੇ ਆਮ ਚੂਰਨ ਦਾ ਫਲੇਵਰ ਬਹੁਤ ਹੀ ਵਧੀਆ ਤਰ੍ਹਾਂ ਸਬਜ਼ੀ ਦੇ ਵਿੱਚ ਮਿਕਸ ਹੋ ਜਾਵੇ। ਇਹ ਦੇਖੋ ਜੀ, ਹੁਣ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਗੈਸ ਬੰਦ ਕਰ ਦਿੱਤਾ ਹੈ। ਇਸ ਨੂੰ ਮਾੜਾ ਜਿਹਾ ਆਪਾਂ ਮਿਕਸ ਕਰਾਂਗੇ ਹਲਕੇ ਹੱਥਾਂ ਦੇ ਨਾਲ। ਇਹ ਆਪਾਂ ਇੱਕ ਵਾਰੀ ਚੈੱਕ ਕਰਕੇ ਦਿਖਾਉਂਦੇ ਹਾਂ। ਇਹ ਦੇਖੋ, ਆਪਣੇ ਆਲੂ ਵੀ ਕਿੰਨੇ ਵਧੀਆ ਤਰ੍ਹਾਂ ਗਲ ਚੁੱਕੇ ਹਨ। ਤੇ ਹੁਣ ਆਪਾਂ ਤੁਹਾਨੂੰ ਭਿੰਡੀ ਵੀ ਦਿਖਾਉਂਦੇ ਹਾਂ। ਇਹ ਵੀ ਦੇਖੋ ਕਿੰਨੀ ਵਧੀਆ ਸੌਫਟ ਹੋ ਚੁੱਕੀ ਹੈ। ਤੇ ਹੁਣ ਆਪਾਂ ਇਸ ਨੂੰ ਕਰਾਂਗੇ ਸਰਵ। ਤੁਸੀਂ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਿਓ, ਇਹ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਵੀ ਤੁਹਾਨੂੰ ਇਹ ਕਿੱਦਾਂ ਦੀਆਂ ਰੈਸਪੀਜ਼ ਲੱਗਦੀਆਂ ਹਨ ਮੇਰੀਆਂ। ਇਸ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵੀਡੀਓ ਬਣਾਉਣ ਦੀ। ਤੁਸੀਂ ਵੀਡੀਓ ਸਾਰੀ ਦੇਖਦੇ ਹੋ ਪਰ ਲਾਈਕ ਦਾ ਬਟਨ ਨੱਪਣਾ ਭੁੱਲ ਜਾਂਦੇ ਹੋ। ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਇਹ ਦੇਖੋ ਜੀ, ਕਿੰਨੀ ਵਧੀਆ ਜੰਮੀ ਜੰਮੀ ਆਪਣੀ ਸਬਜ਼ੀ ਬਣ ਕੇ ਰੈਡੀ ਹੋਈ ਹੈ। ਤੁਸੀਂ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।